ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ pure desi recipe channel 'ਚ। ਅੱਜ ਆਪਾਂ ਬਣਾਵਾਂਗੇ ਜੀ ਗੋਭੀ ਮਟਰ ਵਾਲੀ ਟਿੱਕੀ। ਤੇ ਇੱਧਰ ਆਪਾਂ ਲਈ ਆ ਜੀ ਗੋਭੀ, ਤੇ ਗੋਭੀ ਨੂੰ ਆਪਾਂ ਕਰ ਲਾਂਗੇ ਜੀ ਕੱਦੂਕਸ, ਤੇ ਨਾਲ ਜਿਹੜੇ ਮਟਰ ਸੀ ਉਹ ਆਪਾਂ ਕੱਢ ਕੇ ਧੋ ਲਏ ਆ। ਇੱਧਰ ਆਪਾਂ ਰੱਖ ਲਿਆ ਜੀ ਬੇਸਣ, ਤੇ ਇੱਧਰ ਆਪਾਂ ਰੱਖ ਲਿਆ ਜੀ ਚੌਲਾਂ ਦਾ ਆਟਾ। ਤੇ ਆਪਾਂ ਹੁਣ ਤੁਹਾਨੂੰ ਦੱਸਾਂਗੇ ਬਾਅਦ ਵਿੱਚ, ਪਹਿਲਾਂ ਆਪਾਂ ਕਰ ਲਈਏ ਗੋਭੀ ਨੂੰ ਕੱਦੂਕਸ। ਜਿਹੜੀ ਗੋਭੀ ਸੀ ਉਹਨੂੰ ਆਪਾਂ ਕਰ ਲਿਆ ਜੀ ਕੱਦੂਕਸ, ਤੇ ਇੱਧਰ ਆਪਾਂ ਵਿੱਚ ਪਾਵਾਂਗੇ ਜੀ ਆਲੂ। ਆਲੂ ਆਪਾਂ ਲਏ ਜੀ ਉਬਾਲ, ਤੇ ਹੁਣ ਜਿਹੜੇ ਆਲੂ ਆਲੂ ਆ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਕ੍ਰਸ਼ ਕਰ ਲਾਂਗੇ। ਲਓ ਜੀ, ਆਲੂਆਂ ਨੂੰ ਆਪਾਂ ਇਦਾਂ ਪੀਸ ਲਿਆ ਆ। ਤੇ ਹੁਣ ਆਪਾਂ ਇੱਧਰ ਰੱਖ ਲਈ ਜੀ ਕੜਾਈ। ਕੜਾਈ ਦੇ ਵਿੱਚ ਥੋੜਾ ਜਿਹਾ ਪਾ ਲਿਆ ਜੀ ਆਪਾਂ ਰਿਫਾਈਨਡ ਆਇਲ, ਤੇ ਇੱਧਰ ਆਪਾਂ ਜਿਹੜਾ ਬੇਸਣ ਸੀ ਤੇ ਨਾਲ ਲਿਆ ਸੀ ਆਪਾਂ ਚੌਲਾਂ ਦਾ ਆਟਾ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਜੀ, ਤੇ ਲਓ ਜੀ ਆਪਾਂ ਇਹਦੇ ਵਿੱਚ ਨਾ ਬੇਕਿੰਗ ਪਾਊਡਰ ਪਾ ਦੇਵਾਂਗੇ, ਥੋੜਾ ਜਿਹਾ ਪਾ ਦਾਂਗੇ, ਅੱਧਾ ਕੁ ਚਮਚ ਪਾਉਣਾ ਵਾ ਜੀ ਆਪਾਂ। ਲਓ ਜੀ, ਅੱਧਾ ਕੁ ਚਮਚ ਆਪਾਂ ਬੇਕਿੰਗ ਪਾਊਡਰ ਪਾਤਾ ਹੈ। ਤੇ ਹੁਣ ਆਪਾਂ ਇਸ ਨੂੰ ਇਦਾਂ ਪਾਣੀ ਪਾਵਾਂਗੇ, ਪਾਣੀ ਪਾ ਕੇ ਇਹਦਾ ਕਰ ਲਾਂਗੇ ਜੀ ਘੋਲ ਤਿਆਰ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਮਟਰ, ਤੇ ਮਟਰਾਂ ਤੋਂ ਬਾਅਦ ਪਾਵਾਂਗੇ ਜੀ ਆਪਾਂ ਗੋਭੀ। ਤੇ ਹੁਣ ਆਪਾਂ ਇਹਨੂੰ ਥੋੜਾ ਜਿਹਾ ਭੁੰਨਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਥੋੜੀ ਜਿਹੀ ਮੇਥੀ ਪਾਵਾਂਗੇ, ਤੇ ਨਾਲ ਐਡ ਕਰ ਦੇਵਾਂਗੇ ਜੀ ਕਿਚਨ ਕਿੰਗ ਮਸਾਲਾ। ਥੋੜਾ ਜਿਹਾ ਨਮਕ ਪਾਵਾਂਗੇ, ਅੱਧਾ ਚਮਚ ਪਾ ਦਾਂਗੇ ਨਮਕ ਦਾ।
ਤੇ ਆਪਾਂ ਨਮਕ ਪਾਵਾਂਗੇ ਅੱਧਾ ਚਮਚ, ਨਾਲ ਪਾ ਦਾਂਗੇ ਜੀ ਇਹ ਗਰਮ ਮਸਾਲਾ ਅੱਧਾ ਚਮਚ ਪਾ ਦਾਂਗੇ। ਜੇ ਤੁਸੀਂ ਜੀਰੇ ਨੂੰ ਪਸੰਦ ਕਰਦੇ ਹੋ ਤਾਂ ਜੀਰਾ ਵੀ ਪਾ ਸਕਦੇ ਆ, ਪਰ ਆਪਾਂ ਨਹੀਂ ਪਾਣਾ। ਇਸ ਤਰ੍ਹਾਂ ਕਰਕੇ ਜਿਹੜੇ ਆਪਣੇ ਮਟਰ ਆ ਉਹਨਾਂ ਨੂੰ ਇੱਦਾਂ ਭੁੰਨ ਲੈਣਾ ਜੀ। ਤੇ ਹੁਣ ਆਪਾਂ ਪਾਵਾਂਗੇ ਚ ਆਲੂ। ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਦੇਵਾਂਗੇ। ਤੇ ਜਿਹੜਾ ਆਪਣਾ ਵੇਸਣ ਵਾਲਾ ਘੋਲ ਬਣਾਇਆ, ਇਹਦੇ ਚ ਹੁਣ ਪਾਵਾਂਗੇ ਥੋੜਾ ਜਿਹਾ ਗਰਮ ਮਸਾਲਾ ਤੇ ਥੋੜਾ ਜਿਹਾ ਨਮਕ ਐਡ ਕਰ ਦੇਵਾਂਗੇ। ਥੋੜੀ ਜਿਹੀ ਆਪਾਂ ਇਹਦੇ ਵਿੱਚ ਮਿਰਚ ਪਾਵਾਂਗੇ ਜੀ ਦੇਗੀ, ਤੇ ਇਹਦੇ ਵਿੱਚ ਵੀ ਆਪਾਂ ਥੋੜੀ ਜਿਹੀ ਦੇਗੀ ਮਿਰਚ ਪਾ ਦਾਂਗੇ। ਤੇ ਹੁਣ ਆਪਾਂ ਗੈਸ ਕਰ ਦੇਣਾ ਜੀ ਬੰਦ। ਹੁਣ ਜੀ ਆਪਾਂ ਇਹਦੇ ਵਿੱਚ ਥੋੜੀ ਜਿਹੀ ਹਰੀ ਮਿਰਚ ਐਡ ਕਰ ਦੇਵਾਂਗੇ। ਤੇ ਉਸ ਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਕਰ ਲਵਾਂਗੇ ਜੀ ਮਿਕਸ। ਤੇ ਹੁਣ ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਬਾਹਰ ਕੱਢ ਲਵਾਂਗੇ। ਤੇ ਬਾਹਰ ਕੱਢ ਕੇ ਇਹਨੂੰ ਆਪਾਂ ਪਹਿਲਾਂ ਕਰਾਂਗੇ ਜੀ ਠੰਡਾ। ਲਓ ਜੀ, ਹੁਣ ਆਪਾਂ ਬਣਾਵਾਂਗੇ ਜੀ ਇਹਦੀ ਟਿੱਕੀ ਆਲੂ ਵਾਲੇ ਨੂੰ ਤੇ ਮਟਰ ਤੇ ਚੌਲਾਂ ਵਾਲੇ ਆਟਾਂ ਦੀ ਆਪਾਂ ਬਣਾਈ ਆ ਜੀ ਟਿੱਕੀ। ਉਸ ਨੂੰ ਆਪਾਂ ਇਸ ਤਰ੍ਹਾਂ ਕਰਕੇ ਗੋਲ ਕਰ ਲੈਣਾ, ਇਸ ਤਰ੍ਹਾਂ ਕਰਕੇ।
ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਆਪਣੇ ਜਿਹੜਾ ਘੋਲ ਆ ਉਹਦੇ ਵਿੱਚ ਇਸ ਤਰ੍ਹਾਂ ਕਰਕੇ ਐਡ ਕਰਨਾ। ਫਿਰ ਆਪਾਂ ਹੁਣ ਪਾ ਦਾਂਗੇ ਜੀ ਕੜਾਈ। ਕੜਾਈ ਦੇ ਵਿੱਚ ਆਪਾਂ ਪਾ ਲਿਆ ਸੀ ਜੀ ਸਰੋਂ ਦਾ ਤੇਲ। ਇਸ ਤਰ੍ਹਾਂ ਕਰਕੇ ਆਪਾਂ ਟਿੱਕੀ ਬਣਾਵਾਂਗੇ ਜੀ। ਇਹਨੂੰ ਆਪਾਂ ਦੋ ਮਿੰਟ ਬਾਅਦ ਹਿਲਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਜਿਹੜੀਆਂ ਸਾਰੀਆਂ ਟਿੱਕੀਆਂ ਉਹ ਇਸ ਤਰ੍ਹਾਂ ਕਰਕੇ ਬਣਾ ਲੈਣੀਆਂ ਵਾ ਪਹਿਲਾਂ, ਤੇ ਫਿਰ ਆਪਾਂ ਸਾਰੀਆਂ ਇਹਨਾਂ ਨੂੰ ਬਣਾ ਕੇ ਫਿਰ ਤੁਹਾਨੂੰ ਦਿਖਾਵਾਂਗੇ। ਲਓ ਜੀ, ਜਿਹੜੀਆਂ ਟਿੱਕੀਆਂ ਵਾ ਉਹ ਆਪਾਂ ਬਣਾ ਲਈਆਂ ਵਾ, ਤੇ ਹੁਣ ਆਪਾਂ ਕਰਦੇ ਹਾਂ ਜੀ ਇੱਕ ਪਲੇਟ ਦੇ ਵਿੱਚ ਸਰਵ। ਲਓ ਜੀ, ਆਪਾਂ ਇੱਕ ਪਲੇਟ ਵਿੱਚ ਕਰ ਦਿੱਤੀ ਸਰਵ। ਇਸ ਦੇ ਵਿੱਚ ਤੁਸੀਂ ਦਹੀਂ ਵੀ ਪਾ ਸਕਦੇ ਆ ਤੇ ਇਸ ਦੇ ਨਾਲ ਤੁਸੀਂ ਗ੍ਰੀਨ ਜਿਹੜੀ ਸੌਸ ਆ ਉਹ ਵੀ ਲੈ ਸਕਦੇ ਆ ਮਿਰਚ ਵਾਲੀ, ਪਰ ਅਸੀਂ ਮਿਰਚ ਵਾਲੀ ਨਹੀਂ ਲੈਂਦੇ, ਤੁਸੀਂ ਲੈ ਸਕਦੇ ਆ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਊਗੀ ਤੇ ਮੇਰੇ ਚੈਨਲ ਨੂੰ ਕਰ ਦਿਓ ਜੀ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਦਿਓ ਤਾਂ ਕਿ ਆਉਣ ਵਾਲੀ ਨਵੀਂ ਰੈਸਪੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।